ਮੁੱਖ ਮੰਤਰੀ Bhagwant Mann ਵਿਰੋਧੀਆਂ ਤੇ ਤੂੰ ਤੂੰ ਮੈਂ ਮੈਂ ਕਰਨ ਦਾ ਕੋਈ ਮੌਕਾ ਨਹੀਂ ਛੱਡਦੇ। ਹੁਣ ਤਾਂ ਮਿਆਰ ਮੁੱਖ ਮੰਤਰੀ ਦੀ ਚੇਅਰ ਦਾ ਇੰਨਾ ਨੀਚੇ ਲਿਆਏ ਨੇ ਕਿ ਜਰਨਲਿਸਟਾਂ ਦੇ ਉੱਤੇ ਪਰਸੋਂ ਫਰਸਟ੍ਰੇਸ਼ਨ ਚ ਆ ਕੇ ਜਰਨਲਿਸਟ ਬਾਰੇ ਜੋ ਕੁਝ ਮੁੱਖ ਮੰਤਰੀ ਨੇ ਬੋਲਿਆ, ਉਹ ਦਿਖਾਉਂਦਾ ਕਿ ਫਰਸਟ੍ਰੇਸ਼ਨ, ਸਰਕਾਰ ਕਿੰਨੀ ਅਨਪਪੂਲਰ ਹੈ, ਵਿਰੋਧ ਕਿੰਨਾ ਜ਼ਿਆਦਾ ਹੈ। ਇਹ ਸਾਰੀਆਂ ਚੀਜ਼ਾਂ ਕਾਰਨ ਬਣ ਰਹੀਆਂ ਨੇ ਕਿ ਮੁੱਖ ਮੰਤਰੀ ਨੂੰ ਹੁਣ ਇਸ ਮਿਆਰ ਤੇ ਗਿਰ ਕੇ ਬਿਆਨਬਾਜ਼ੀ ਕਰਨੀ ਪਈ। ਸਵਾਲ ਇਹ ਖੜਾ ਹੁੰਦਾ ਕਿ ਜਿਹੜਾ ਪਿਛਲੇ ਦਿਨੀ ਜਿਹੜਾ ਇੱਕ ਬੈਟਿੰਗ ਸਕੈਮ ਹੈ, ਸੱਟੇ ਦਾ ਸਕੈਮ ਜਿਹੜਾ ਕਿ ਸਾਹਮਣੇ ਆਇਆ, ਜਿਹਦੇ ਚ ਚੰਡੀਗੜ੍ਹ ਦੇ 44 ਸੈਕਟਰ ਦਾ ਰਿੰਕੂ ਨਾਮ ਦਾ ਬੰਦਾ ਫੜਿਆ ਗਿਆ ਔਰ ਇਹ ਚੰਡੀਗੜ੍ਹ ਤੋਂ ਇਲਾਵਾ ਦੇਸ਼ ਦੇ ਵਿੱਚ 70 ਥਾਵਾਂ ਤੇ ਇਹ ਸਾਰਾ ਕੁਝ ਚੱਲ ਰਿਹਾ ਸੀ ਔਰ ਅਲੱਗ-ਅਲੱਗ ਲੋਕੇਸ਼ਨਸ ਤੇ ਹਰਿਆਣੇ ਦੇ ਵਿੱਚ, ਪੰਜਾਬ ਦੇ ਵਿੱਚ ਰੇਡਾਂ ਹੋਈਆਂ। ਪਟਿਆਲੇ ਦੇ ਵਿੱਚ ਵੀ ਇਹਨੂੰ ਲੈ ਕੇ ਇੱਕ ਰੇਡ ਹੋਈ ਹੈ ਤੇ ਜਿੱਥੋਂ ਲੱਖਾਂ ਦਾ ਜਿਹੜਾ ਨਕਦੀ ਹੈ ਉਹ ਬਰਾਮਦ ਹੋਇਆ। ਤੇ ਹੁਣ ਅਖਬਾਰਾਂ ਦੇ ਵਿੱਚ ਸਿੱਧਾ ਲਿਖਿਆ ਜਾ ਰਿਹਾ, ਜਿੱਦਾਂ ਇਹ ਵੀ ਆ ਰਿਹਾ ਕਿ ਜੀ ਪੰਜਾਬ ਦੇ ਪੁਲਿਸ ਦੇ 10 ਐਸੇ ਟੌਪ ਦੇ ਆਈਪੀਐਸ ਅਫਸਰ ਹੈ ਜਿਨ੍ਹਾਂ ਦੀ ਮਿਲੀ ਭੁਗਤ ਇਸ ਸਕੈਮ ਦੇ ਵਿੱਚ ਸੀ, ਜਿਨ੍ਹਾਂ 'ਚ ਮੋਹਾਲੀ ਦੇ ਕੋਈ ਸਾਬਕਾ ਜਿਹੜੇ ਰਹਿ ਕੇ ਗਏ ਨੇ ਐਸਐਸਪੀ, ਉਹਨਾਂ ਦਾ ਵੀ ਨਾਮ ਆ ਰਿਹਾ। ਸੋ ਜਿਹੜਾ ਪਟਿਆਲੇ 'ਚ ਪੈਸਾ ਫੜਿਆ ਗਿਆ, ਪਟਿਆਲੇ ਦੇ ਵਿੱਚ ਵੀ ਤਿੰਨ ਪੁਲਿਸ ਅਫਸਰ ਨੇ ਜਿਹੜੇ ਵੱਡੇ ਪੁਲਿਸ ਅਫਸਰ, ਤਿੰਨ ਵੱਡੇ ਪੁਲਿਸ ਅਫਸਰਾਂ ਦੀ ਇਨਵੋਲਵਮੈਂਟ। ਹੁਣ ਸਵਾਲ ਇਹ ਉੱਠਦਾ ਵੀ ਪਟਿਆਲੇ ਦੇ ਸਭ ਤੋਂ ਵੱਡੇ ਪੁਲਿਸ ਅਫਸਰ ਕੌਣ ਨੇ? ਵਰੁਣ ਸ਼ਰਮਾ ਜੀ, ਸਭ ਤੋਂ ਸਰਕਾਰ ਦੇ ਚਹੇਤੇ ਨੇ ਔਰ ਇਸ ਲੈਵਲ ਤੇ ਚਹੇਤੇ ਨੇ ਕਿ ਜਿੱਦਣ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਨਾਭਾ ਜੇਲ੍ਹ ਦੇ ਬਾਹਰ ਆ ਕੇ ਉਹਨਾਂ ਵੱਲੋਂ ਕੀਤੀ ਜਾ ਰਹੀਆਂ ਵਧੀਕੀਆਂ ਦੀ ਗੱਲ ਕੀਤੀ ਤਾਂ ਸਰਕਾਰ ਦੇ ਮੰਤਰੀ, ਸਾਬਕਾ ਮੰਤਰੀ ਡਿਫੈਂਡ ਕਰਨ ਦੇ ਲਈ ਆਏ। ਹੁਣ ਜ਼ਿੰਮੇਵਾਰੀ ਵਰੁਣ ਸ਼ਰਮਾ ਜੀ ਤੇ ਵੱਡੀ ਹੈ ਕਿ ਉਹਨਾਂ ਨੂੰ ਦੱਸਣਾ ਚਾਹੀਦਾ ਹੈ ਕਿ ਜਿਹੜੀ ਪਟਿਆਲੇ ਇਨਕਮ ਟੈਕਸ ਡਿਪਾਰਟਮੈਂਟ ਦੀ ਰੇਡ ਹੋਈ ਹੈ, ਜਿਹ 'ਚ ਲੱਖਾਂ ਰੁਪਈਆ ਫੜਿਆ ਗਿਆ ਹੈ, ਜਿਹ 'ਚ ਦੱਸਿਆ ਜਾ ਰਿਹਾ ਕਿ ਤਿੰਨ ਪੁਲਿਸ ਦੇ ਸੀਨੀਅਰ ਅਫੀਸ਼ੀਅਲ ਹੈ, ਉਹ ਅਫੀਸ਼ੀਅਲ ਦੇ ਨਾਮ ਉੱਥੋਂ ਦੇ ਐਸਐਸਪੀ ਨੂੰ ਦੱਸਣੇ ਚਾਹੀਦੇ ਨੇ, ਕਿਉਂਕਿ ਅਗਰ ਅੱਜ ਐਸਐਸਪੀ ਉਹ ਬੰਦਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰਨਗੇ ਤਾਂ ਉਂਗਲ ਐਸਐਸਪੀ ਕੰਨੀ ਜਾਊਗੀ ਕਿ ਕਿਉਂ ਬਚਾ ਰਹੇ ਨੇ, ਉਹ ਅਫਸਰਾਂ ਨੂੰ ਬਚਾ ਰਹੇ ਨੇ ਕਿ ਆਪਣੇ ਆਪ ਨੂੰ ਬਚਾ ਰਹੇ ਨੇ। ਔਰ ਦੂਜੀ ਗੱਲ ਹੈ ਪੰਜਾਬ ਦੇ ਮੁੱਖ ਮੰਤਰੀ Bhagwant Mann ਦੀ, ਪੰਜਾਬ ਦੀ ਸਰਕਾਰ ਦੀ, ਜਿਹੜੇ ਕਹਿੰਦੇ ਸੀ ਜੀ ਅਸੀਂ ਕਰਪਸ਼ਨ ਦੇ ਅਗੇਂਸਟ ਆਏ ਹਾਂ, ਔਰ ਲੋਕਾਂ ਨੇ ਦੇਖਿਆ ਕਿ 4 ਸਾਲ ਦੇ ਵਿੱਚ ਪੰਜਾਬ ਦੇ ਸਿਰ ਤੇ ਕਰਜ਼ਾ ਉਹ ਚੜ੍ਹਦਾ ਗਿਆ, ਅੱਜ 4 ਲੱਖ ਕਰੋੜ ਦੇ ਕਰੀਬ ਪਹੁੰਚ ਗਿਆ। ਤੇ ਸਾਡੇ ਮੁੱਖ ਮੰਤਰੀ ਕੀ ਕਹਿੰਦੇ ਨੇ? ਕਹਿੰਦੇ ਜੀ ਸਿੰਗਰ ਵੀ ਤਾਂ ਲੈ ਕੇ ਆਉਂਦੇ ਨੇ ਆਪਣੀ ਮਨਮਰਜ਼ੀ ਦੀ ਸਾਊਂਡ। ਮੁੱਖ ਮੰਤਰੀ ਸਾਹਿਬ, ਸਿੰਗਰ ਤਾਂ ਇੱਕ ਕਿੱਤਾ ਹੈ, ਉਹ ਤਾਂ ਮੰਨ ਲਓ ਬਿਜ਼ਨਸ ਕਰਦਾ, ਜੇ ਕਿਸੇ ਦੀ ਵਿੱਤ ਹੈ ਉਹਨੇ ਆਪਣੇ ਖੁਸ਼ੀ ਦੇ ਫੰਕਸ਼ਨ ਤੇ ਬੁਲਾਉਣਾ, ਉਹ ਪੈਸੇ ਦੇ ਕੇ ਜਿੰਨੇ ਪੈਸੇ ਨੇ ਬੁਲਾ ਲੂ। ਕੀ ਸਰਕਾਰਾਂ ਵਪਾਰ ਕਰਦੀਆਂ ਨੇ?
ਤੇ ਮੁੱਖ ਮੰਤਰੀ ਮੰਨ ਗਏ ਨੇ ਕਿ ਸਰਕਾਰ ਵਪਾਰ ਕਰਦੀ ਹੈ। ਸੋ ਇਹ ਤਾਂ ਫਿਰ ਸਪਸ਼ਟ ਹੋ ਗਿਆ ਕਿ ਦਿੱਲੀ ਕੋਲੇ ਦਸਤਖਤ ਕਰਕੇ ਪੰਜਾਬ ਗਿਰਵੀ ਰੱਖਤਾ, ਹੁਣ ਦਿੱਲੀ ਤੋਂ ਵਪਾਰ ਚੱਲਦਾ ਹੈ, ਕਰਜ਼ਾ ਸੂਬੇ ਤੇ ਚੜ੍ਹ ਰਿਹਾ ਹੈ, 12,000 ਕਰੋੜ ਆਪਦਾ ਦਾ ਪੈਸਾ ਖਾ ਗਏ ਤੇ ਦਿੱਲੀਓਂ ਫੈਸਲੇ ਹੁੰਦੇ ਨੇ, ਦਿੱਲੀਓਂ ਕੁਰਸੀਆਂ, ਸਾਊਂਡ, ਪਤਾ ਨਹੀਂ ਕੀ ਕੀ ਦਿੱਲੀਓਂ ਚੱਲ ਰਿਹਾ, ਸਾਰਾ ਪੰਜਾਬ ਲੁੱਟ ਕੇ ਦਿੱਲੀ ਪਹੁੰਚ ਗਿਆ। ਸੋ ਅੱਜ ਪੰਜਾਬ ਦੇ ਮੁੱਖ ਮੰਤਰੀ ਇਹ ਦੱਸਣ ਕਿ ਸੱਟੇ ਦੇ ਇਹ ਕਾਰੋਬਾਰ ਦੇ ਵਿੱਚ ਕਿਹੜੇ ਅਫਸਰ ਨੇ, ਕਿਉਂਕਿ ਇਨਕਮ ਟੈਕਸ ਡਿਪਾਰਟਮੈਂਟ ਤੋਂ ਬੜਾ ਮੈਂ ਕੈਟਾਗੋਰੀ ਕਹਿ ਦਿੰਦਾ ਕਿ ਲੁਕਿਆ ਤਾਂ ਰਹਿਣਾ ਨਹੀਂ, ਇਹ ਤਾਂ ਸਾਹਮਣੇ ਆ ਜਾਣਾ। ਹੋਰ 10 ਦਿਨਾਂ ਨੂੰ ਉਹ ਨਾਮ ਸਾਹਮਣੇ ਆ ਜਾਣੇ ਨੇ। ਫੇਰ ਸਵਾਲ ਇਹ ਵੱਡਾ ਉੱਠੂ ਕਿ ਅੱਜ ਤੱਕ ਪੰਜਾਬ ਦੀ ਸਰਕਾਰ ਨੇ ਚੁੱਪੀ ਕਿਉਂ ਸਾਧੀ? ਕਿਉਂਕਿ ਆਪਾਂ ਸਾਰਾ ਦਿਨ ਮੁੱਖ ਮੰਤਰੀ ਸਾਹਿਬ Sukhbir Badal, Sukhbir Badal, Sukhbir Badal, ਇਹ ਤੋਂ ਬਿਨਾਂ ਤਾਂ ਕਰਦੇ ਨਹੀਂ ਕੁਝ, ਕਿਉਂਕਿ akali dal ਲੋਕਾਂ ਦੇ ਵਿੱਚ ਹੁਣ ਬਹੁਤ ਹਰਮਨ ਪਿਆਰਾ ਹੋ ਕੇ ਉੱਭਰ ਰਿਹਾ ਹੈ। ਮੁੱਖ ਮੰਤਰੀ ਸਾਹਿਬ ਨੂੰ ਉਹਦੀ ਚਿੰਤਾ ਵੀ ਹੈ, ਫਰਸਟ੍ਰੇਸ਼ਨ ਵੀ ਹੈ, ਸਾਰਾ ਦਿਨ ਇੱਕੋ ਰੱਟ ਫੜੀ ਹੈ ਕਿ ਜੀ Sukhbir Badal. ਮਤਲਬ ਮੈਂ ਯਾਦ ਕਰਾਉਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ, 2008 ਦੇ ਵਿੱਚ ਆਹੀ ਮਾਈਕ ਸੀ, ਆਹੀ Bhagwant Mann ਸੀ, ਕਬੱਡੀ ਦਾ ਕੱਪ ਸੀ, ਉਦੋਂ ਵੀ ਸੁਖਬੀਰ ਜੀ, ਸੁਖਬੀਰ ਜੀ, ਸੁਖਬੀਰ ਜੀ। ਅੱਜ 2025 ਆ ਗਿਆ, ਅੱਜ ਵੀ ਸੁਖਬੀਰ ਜੀ, ਸੁਖਬੀਰ ਜੀ, ਸੁਖਬੀਰ ਜੀ। ਇਹ 2008 ਤੋਂ 2025 ਦੇ ਵਿੱਚ ਆਪ ਜੀ ਐਮਪੀ ਰਹਿ ਲਏ, ਮੁੱਖ ਮੰਤਰੀ ਹੋ, ਪੰਜਾਬ ਨੂੰ ਕੀ ਦੇਣ ਹੈ? ਇਹ ਕਦੇ ਪੰਜਾਬ ਨੂੰ ਨਹੀਂ ਦੱਸਿਆ। ਸੋ ਇਹ ਅਫਸਰਾਂ ਦੇ ਨਾਮ ਜਨਤਕ ਕਰੋ। ਜੇ ਸਰਕਾਰ ਇਹਨਾਂ ਨੂੰ ਬਚਾ ਰਹੀ ਹੈ, ਸਰਕਾਰ ਦੀ ਮਿਲੀ ਭੁਗਤ ਹੈ, ਉਹ ਇਨਕਮ ਟੈਕਸ ਡਿਪਾਰਟਮੈਂਟ ਨੇ ਬਿਲਕੁਲ ਸਪਸ਼ਟ ਤੌਰ ਤੇ ਰੱਖ ਦੇਣਾ, ਕਿਉਂਕਿ ਬਾਈ ਨੇਮ ਇਹ ਕਹਿੰਦੇ ਅਫਸਰਾਂ ਨੂੰ ਨੋਟਿਸ ਜਾਰੀ ਹੋ ਜਾਣੇ ਨੇ ਔਰ ਅਫਸਰਾਂ ਦੇ ਨਾਮ ਵੀ ਫਿਰ ਸ਼੍ਰੋਮਣੀ akali dal ਜਨਤਕ ਕਰ ਦੂ। ਸੋ ਬਿਹਤਰ ਹੈ ਕਿ ਸਰਕਾਰ ਖੁਦ ਦੱਸ ਦੇ ਕਿ ਕਿਹੜੇ ਅਫਸਰ ਨੇ ਜਿਹੜੇ ਐਡੇ ਵੱਡੇ ਬੈਟਿੰਗ ਦੇ ਸਕੈਮ ਦੇ ਵਿੱਚ ਇਨਵੋਲਵ ਹੈ, ਕਿਉਂਕਿ ਅਫਸਰਾਂ ਤੇ ਜ਼ਿੰਮੇਵਾਰੀ ਹੈ ਪੁਲਿਸ ਤੇ ਲਾਅ ਐਂਡ ਆਰਡਰ ਦੀ, ਉਹ ਪੰਜਾਬ 'ਚ ਖਤਮ ਹੁੰਦਾ ਜਾ ਰਿਹਾ। ਆਏ ਦਿਨ ਕਤਲ ਹੋ ਰਹੇ ਨੇ, ਗੈਂਗਸਟਰ ਭਾਰੂ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਫਿਰ ਇਹ ਕਿਹੜੇ ਪਾਸੇ ਨੂੰ, ਇਹ ਜਿਹੜੀ ਸਾਰੀ ਐਡਮਿਨਿਸਟ੍ਰੇਸ਼ਨ ਹੈ, ਸਾਰੀ ਮਸ਼ੀਨਰੀ ਹੈ, ਇਹਦੀ ਵਰਤੋਂ ਕਿਹੜੇ ਪਾਸੇ ਨੂੰ ਹੋ ਰਹੀ ਹੈ, ਇਹ ਵੀ ਪੰਜਾਬ ਦੀ ਸਰਕਾਰ ਨੂੰ ਸਪਸ਼ਟ ਤੌਰ ਤੇ ਸਾਹਮਣੇ ਆ ਕੇ ਦੱਸਣੀ ਚਾਹੀਦੀ।